ਆਹ ਦੇਖੋ ਜੀ, ਟੋਕਰੇ ਵਾਲੇ ਬਾਜ਼ਾਰ ਦੇ ਵਿੱਚ ਆਸ਼ੂ ਭਾਈ ਦੀ ਦੁਕਾਨ ਹੈ ਟਾਵਲ ਦੀ। ਆਹ ਮੁੰਡਾ ਵੇਖੋ, ਸ਼ਕਲ ਵੇਖੋ ਤੁਸੀਂ ਮੁੰਡੇ ਦੀ। ਆ ਫੋਨ ਚੁੱਕ ਕੇ ਲੈ ਗਿਆ ਜੀ ਉਹਨਾਂ ਦਾ ਆਈਫੋਨ। ਦੇਖੋ, ਸ਼ਕਲ ਵੇਖੋ ਤੁਸੀਂ। ਆਹ ਦੇਖੋ, ਦਿਨ ਦਿਹਾੜੇ ਲੁੱਟ ਹੁੰਦੀ ਵੀ ਜੇ। ਆਹ ਮੁੰਡਾ ਜੇ, ਆਹ ਦੇਖੋ ਭਾਈ ਬੈਠੇ ਹੋਏ ਜੇ, ਇੱਕ ਬੰਦਾ ਬਾਹਰ ਖੜਾ ਹੋਇਆ ਜੀ। ਐਕਟਿਵਾ ਸਟਾਰਟ ਕੀਤੀ ਹੋਈ ਇਹਨੇ। ਚੱਦਰਾਂ ਵੇਖਣ ਦੇ ਬਹਾਨੇ ਆਇਆ, ਚੱਦਰਾਂ ਵੇਖਣੀਆਂ। ਦਿਨ ਦਿਹਾੜੇ ਲੁੱਟ ਮਚਾਈ ਆ। ਕੇ ਭਾਈ ਦੀ ਸ਼ਕਲ ਵੇਖੋ। ਗੱਡੀ Activa number P B zero two C T ਸਤਾਸੀ ਵੀ ਨੰਬਰ ਹੈਗਾ, ਸਤਾਸੀ ਵੀ ਨੰਬਰ। ਆਖੋ ਆਖੋ, ਫੋਨ ਚੁੱਕਣ ਲੱਗਾ ਜੀ। ਇਹ ਆ ਵੇਖੋ ਜੀ, ਇਹ ਪਿੱਛੇ ਭਾਈ ਏ, ਇਹ ਛੋਟਾ ਮੁੰਡਾ ਜੇ, ਕੋਈ ਜ਼ਿਆਦਾ ਹੌਲੀ ਜਿਹੀ ਉਮਰ ਦਾ। ਆਖੋ ਜੀ, ਇਹ ਆ ਇਹ ਆ ਇਹ ਆ ਲੋ ਜੀ, ਚੁੱਕ ਲਿਆ ਫੋਨ, ਆ ਨਿਕਲ ਗਿਆ ਜੀ। ਆਹ ਵੇਖੋ, ਇਹ ਆ ਚਲੋ ਜੀ।